ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅੱਜ ਮਹੱਲਾ ਕੱਢਿਆ ਗਿਆ ਹੈ। ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਦੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਮਨਾਈ ਗਈ ਹੈ। ਸੋ ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਮਹੱਲਾ ਕੱਢਿਆ ਗਿਆ ਹੈ, ਜਿੱਥੇ ਕਲਾ ਦੇ ਜੋਹਰ ਵਿਖਾਏ ਗਏ ਆ, ਘੋੜਸਵਾਰੀ ਦੇ, ਨੇਜੇਬਾਜ਼ੀ ਦੇ। ਸੋ ਇਸੇ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਕੁਝ ਨੌਜਵਾਨ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਸਬੰਧ ਦੇ ਵਿੱਚ ਇਸ ਜਿਹੜੇ ਘੋੜ ਸਵਾਰੀ ਦੇ ਜਿਹੜੀ ਕਲਾ ਹੈ, ਨੇਜੇਬਾਜ਼ੀ ਦੀ ਕਲਾ ਹੈ, ਇਹਨਾਂ ਨੂੰ ਲੈ ਕੇ ਗੱਲਬਾਤ ਕਰਨਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮਹੱਲਾ ਕੱਢਿਆ ਗਿਆ ਹੈ, ਘੋੜਸਵਾਰੀ ਦਿਖਾਈ ਗਈ ਹੈ, ਕਲਾ ਦੇ ਜੋਹਰ ਵਿਖਾਏ ਗਏ ਆ, ਨੇਜੇਬਾਜ਼ੀ ਤੇ ਕਿਵੇਂ ਵੇਖਦੇ ਹੋ ਪੰਥ ਦੇ ਵਿੱਚ ਇਹਨਾਂ ਮੁਹੱਲਿਆਂ ਦੇ ਵਿੱਚ ਇਹ ਜਿਹੜੀ ਕਲਾ ਦੇ ਜ਼ੋਰ, ਹੋਰ ਕਿਹੜੇ ਪ੍ਰਬੰਧਾਂ, ਮਤਲਬ ਕਿੰਨਾ ਕਿ ਇਹਨਾਂ ਨੂੰ ਖੇਡਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਜੀ ਅੱਜ ਜਿਹੜਾ ਜੋੜ ਮੇਲਾ ਮਨਾਇਆ ਗਿਆ, ਸਾਢੇ ਚਾਰ ਸੌ ਸਾਲਾ ਸ਼ਤਾਬਦੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਧਰਤੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ, ਇਹ ਬੜੇ ਵੱਡੇ ਪੱਧਰ ਤੇ ਜੋੜ ਮੇਲਾ ਮਨਾਇਆ ਗਿਆ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ। ਮਿਸ਼ਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਬਾਬਾ ਬਿਧੀ ਚੰਦ ਸਾਹਿਬ, ਸੁਰ ਸਿੰਘ ਵਾਲੇ ਮਹਾਂਪੁਰਖ ਅਤੇ ਤਰਨਾ ਦਲ ਮਹਿਤਾ ਚੌਂਕ ਆਦਿ ਸਾਰੀਆਂ ਜਥੇਬੰਦੀਆਂ ਰਲ ਕੇ ਜੋੜ ਮੇਲਾ ਮਨਾਇਆ ਬੜੇ ਵੱਡੇ ਪੱਧਰ ਤੇ। ਸੋ ਅੱਜ ਜਿਹੜੇ ਮਹੱਲੇ ਨਿਕਲੇ ਨੇ, ਇਹ ਦਰਸਾਉਂਦੇ ਨੇ ਕਿ ਕਿਸ ਤਰ੍ਹਾਂ ਸਾਡੇ ਵੱਡਿਆਂ ਗੁਰੂਆਂ ਨੇ, ਧੰਨ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਸਾਨੂੰ ਰਾਜ ਦਿਵਾਉਣ ਵਾਸਤੇ ਇਹਨਾਂ ਹੀ ਘੋੜਿਆਂ ਦੀ ਵਰਤੋਂ ਕੀਤੀ। ਇਹਨਾਂ ਹੀ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕਰਕੇ ਅੱਜ ਸਾਨੂੰ ਰਾਜ ਦਵਾਇਆ। ਜੋ ਅੱਜ ਆਪਾਂ ਰਾਜ ਭਾਗ ਮਾਣ ਰਹੇ ਹਾਂ, ਘਰਾਂ 'ਚ ਸੁੱਖ ਮਾਣਦੇ ਹਾਂ, ਏਸੀਆਂ ਗੱਡੀਆਂ 'ਚ ਸੁੱਖ ਮਾਣਦੇ ਹਾਂ, ਇਹ ਸਾਰਾ ਗੁਰੂ ਦੀ ਕਲਾ ਹੈ। ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਇਹ ਵਿਰਾਸਤ ਬਖਸ਼ੀ ਸੀ ਕਿ ਮੇਰਾ ਖਾਲਸਾ ਪੰਥ ਸਦਾ ਇਹਨੂੰ ਸਾਂਭ ਕੇ ਰੱਖੂਗਾ। ਸੋ ਅੱਜ ਵੀ ਸਮੁੱਚੇ ਹੀ ਖਾਲਸੇ ਪੰਥ ਨੇ ਸਾਰੀ ਵਿਰਾਸਤ ਸਾਂਭ ਕੇ ਰੱਖੀ ਹੈ। ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾਉਂਦਾ ਹੈ ਗੁਰੂ ਕਾ ਖਾਲਸਾ ਪੰਥ। ਅੱਜ ਆਪ ਜੀ ਨੇ ਦਰਸ਼ਨ ਕੀਤੇ, ਕਿਸ ਤਰ੍ਹਾਂ ਖਾਲਸੇ ਪੰਥ ਦੇ ਸਿੰਘਾਂ ਨੇ ਘੋੜੇ ਭਜਾਏ ਤੇ ਕਿਸ ਤਰ੍ਹਾਂ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ। ਸੋ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਮਾਧਿਅਮ ਰਾਹੀਂ ਮੀਡੀਆ ਦੇ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਆਉਣ ਵਾਲੇ ਮੇਰੇ ਵੀਰ ਭਰਾ ਨੇ, ਨਵੇਂ ਨੌਜਵਾਨ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਮੁੱਚੀ ਜਥੇਬੰਦੀ ਤਰਨਾ ਦਲ ਮਹਿਤਾ ਚੌਂਕ ਦੀਆਂ ਫੌਜਾਂ ਵੱਲੋਂ ਕਿ ਪਤਿਤ ਪੁਣੇ ਨੂੰ ਤਿਆਗੋ, ਨਸ਼ਿਆਂ ਨੂੰ ਤਿਆਗੋ, ਪੰਥ ਨਾਲ ਜੁੜੋ, ਮਰਜ਼ਾਦਾ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੰਗੀਆਂ ਖੁਰਾਕਾਂ ਖਾਵੋ, ਮਰਜ਼ਾਦਾ ਸਹਿਤ ਚਟੰਗੇ ਝੜਕੋ, ਆਪਦੇ ਦੇਗਾਂ ਸ਼ਰਦਾਈਆਂ ਲਾ ਕਰਕੇ ਛਕੋ, ਕਿਸੇ ਦਾ ਮਾੜਾ ਨਾ ਕਰੋ, ਵੱਧ ਤੋਂ ਵੱਧ ਗੁਰਬਾਣੀ ਸਿੱਖੋ, ਦੁਨਿਆਵੀ ਵਿੱਦਿਆ ਗ੍ਰਹਿਣ ਕਰੋ ਅਤੇ ਲੋਕਾਂ ਨੂੰ ਵਿੱਦਿਆ ਦੇ ਰਾਹੀਂ ਸਮਝਾਉਣਾ ਕਰੋ ਕਿ ਜਿਹੜਾ ਇਹ ਪੰਥ ਆ ਇਹ ਬੜਾ ਵੱਡਾ ਹੈ, ਇਸ ਵਿੱਚ ਕੋਈ ਵੀ ਜਿਹੜੀ ਕਾਣੋ ਨਹੀਂ, ਇਹ ਸਰਬੱਤ ਤੋਂ ਸਭ ਤੋਂ ਉੱਚਾ ਪੰਥ ਖਾਲਸਾ ਹੈ। ਸੋ ਆਪ ਸਭ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ ਨੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦੇ, ਵੱਡਿਆਂ ਭਾਗਾਂ ਵਾਲੇ ਹਾਂ, ਮਹਾਰਾਜ ਜੀ ਨੇ ਤਰਸ ਕਰਕੇ ਸਾਨੂੰ ਜੋੜ ਮੇਲੇ ਦੇ ਦਰਸ਼ਨ ਦਿਦਾਰੇ ਕਰਾਏ। ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਜਿਹੜੀ ਸਾਡੀ ਜਥੇਬੰਦੀ ਹੈ ਤਰਨਾ ਦਲ ਮਹਿਤਾ ਚੌਂਕ ਹੈੱਡਕੁਆਟਰ ਵਿਖੇ, ਜਿਹੜੇ ਬੱਚੇ ਨੇ ਉਹਨਾਂ ਨੂੰ ਸੰਥਿਆ ਕਰਾਈ ਜਾਂਦੀ ਹੈ। ਗਰੀਬ ਬੱਚਿਆਂ ਨੂੰ, ਜੇ ਕੋਈ ਆਪਣੀ ਮਾਇਆ ਨਹੀਂ ਦੇ ਸਕਦਾ, ਆਰਥਿਕ ਪੱਖ ਤੋਂ ਕਮਜ਼ੋਰ ਹੈ, ਮੁਫਤ ਵਿੱਚ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ, ਬਾਣੀ ਨਾਲ ਜੋੜਿਆ ਜਾਂਦਾ ਹੈ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਪੜ੍ਹਾਉਣਾ ਕਰੋ, ਗੁਰਬਾਣੀ ਨਾਲ ਜੋੜੋ, ਨਸ਼ੇ ਤਿਆਗੋ, ਮਰਜ਼ਾਦਾ ਨਾਲ ਜੁੜੋ। ਇਹੀ ਬੇਨਤੀਆਂ ਮੈਂ ਆਪ ਜੀ ਨੂੰ ਕਰਨਾ ਚਾਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੋ ਇਹ ਸਨ ਮਿਸ਼ਨ ਸ਼ਹੀਦਾਂ ਤਰਨਾ ਦਲ ਤੇ ਉਹ ਜਿਹੜਾ ਸਮਾਪਤੀ ਹੋ ਰਹੀ ਹੈ। ਪਿੱਛੇ ਤੁਹਾਨੂੰ ਤਸਵੀਰਾਂ, ਤੁਹਾਡੇ ਸਾਹਮਣੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਸਮਾਪਤੀ ਹੋਈ ਹੈ ਮਹੱਲੇ ਦੀ। ਅਕਾਲੀ ਫੌਜਾਂ ਨੇ, ਨਿਹੰਗ ਸਿੰਘ ਫੌਜਾਂ ਨੇ ਹੁਣ ਚਾਲੇ ਪਾ ਦਿੱਤੇ ਨੇ। ਇੱਥੋਂ ਹੁਣ ਫੌਜਾਂ ਆਪਣੇ ਪੜਾਵਾਂ ਦੇ ਉੱਤੇ ਜਾਣਗੀਆਂ। ਸੋ ਕਲਾ ਦੇ ਜ਼ੋਰ ਵਿਖਾ ਕੇ ਮਹੱਲੇ ਦੇ ਵਿੱਚ ਨੇਜੇਬਾਜੀ, ਘੋੜਸਵਾਰੀ ਦੇ ਜ਼ੋਰ ਵਿਖਾ ਕੇ ਫੌਜਾਂ ਹੁਣ ਆਪਣੇ ਪੜਾਵਾਂ ਤੇ ਪਰਤ ਰਹੀਆਂ ਨੇ।